ਨਾਲ ਸਾਡੇ ਪੰਜਾਬੀਆਂ ਨਾਲ ਹਮੇਸ਼ਾ ਹੀ ਦਿੱਲੀ ਸਟੇਟ ਧੱਕਾ ਕਰਦੀ ਆ ਰਹੀ ਹੈ। ਅੰਮ੍ਰਿਤਪਾਲ ਦਾ ਕੀ ਕਸੂਰ ਆ ਜਾਂ ਸਾਡੇ ਬੰਦੀ ਸਿੰਘ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਤੋਂ ਵੀ ਡਬਲ ਡਬਲ ਸਜ਼ਾਵਾਂ ਭੋਗ ਲਈਆਂ, ਉਹਨਾਂ ਨੂੰ ਵੀ ਜੇ ਉਹਨਾਂ ਦੇ ਘਰ 'ਚ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਉਹਨੂੰ ਘੰਟਿਆਂ 'ਚ ਪਰੋਲ, ਘੰਟਾ ਦੋ ਘੰਟੇ ਕਈ ਸ਼ਰਤਾਂ ਲਾ ਕੇ ਪਰੋਲ ਦਿੱਤੀ ਜਾਂਦੀ ਹੈ। ਇਹਨਾਂ ਦੇ ਘਿਨਾਉਣੇ ਅਪਰਾਧ ਆ, ਜਿਨ੍ਹਾਂ ਤੇ ਬਲਾਤਕਾਰ ਵਰਗੇ ਕਤਲਾਂ ਦੇ ਦੋਸ਼ ਆ ਜਾਂ ਹੋਰ ਪਤਾ ਨਹੀਂ ਕਿੰਨੇ ਕੇਸ ਚੱਲ ਰਹੇ ਆ, ਉਹਨਾਂ ਲੋਕਾਂ ਨੂੰ ਇਹਨਾਂ ਨੇ ਮਹਿਮਾਨ ਬਣਾ ਕੇ ਰੱਖੇ ਹੋਏ ਆ। ਕਾਨੂੰਨ ਦਾ ਧੱਜੀਆਂ ਉਡਾਈਆਂ ਜਾ ਜਾ ਰਹੀਆਂ, ਸਾਡੇ ਲੋਕਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਜਾ ਰਿਹਾ। ਮੇਰਾ ਖਿਆਲ ਹੈ ਕਿ ਬਹੁਤ ਮਾੜੀ ਗੱਲ ਆ। ਸਰਕਾਰ ਨੂੰ ਜਾਂ ਕਾਨੂੰਨ ਨੂੰ ਸਾਰਿਆਂ ਵਾਸਤੇ ਕਹਿਣ ਨੂੰ ਤੇ ਕਿਹਾ ਜਾਂਦਾ ਕਿ ਸਾਰਿਆਂ ਵਾਸਤੇ ਕਾਨੂੰਨ ਇੱਕ ਆ, ਪਰ ਬਹੁਤ ਵੱਡਾ ਫਰਕ ਆ। ਕਈਆਂ ਨੂੰ ਕਾਨੂੰਨ ਉਹਨਾਂ ਦੇ ਹੱਥਾਂ 'ਚ ਖੇਡ ਰਹੇ ਆ, ਕਾਨੂੰਨ ਆਪਣੀ ਜੇਬ 'ਚ ਪਾ ਕੇ ਘੁੰਮ ਰਹੇ ਆ, ਤੇ ਕਈਆਂ ਦੇ ਕਾਨੂੰਨ ਬੇਲੋੜਾ ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ। ਜਿੱਦਾਂ ਹੁਣ ਗੋਰਾ ਮੱਤਾ ਤੇ ਹੋਇਆ ਕਿ ਜੋ ਆਪਣੇ ਕੋਈ ਇਨਸਾਫ ਦੀ ਗੱਲ ਕਰਦਾ ਤੇ ਉਹਨਾਂ ਤੇ ਇਹੋ ਜਿਹਾ ਅਣਮਨੁੱਖੀ ਤਸ਼ੱਦਦ ਕੀਤਾ ਜਾਂਦਾ। ਮੈਂ ਦਲਿਤ ਭਰਾਵਾਂ ਨੂੰ ਵੀ, ਜ਼ਿਮੀਂਦਾਰ ਭਰਾਵਾਂ ਨੂੰ ਵੀ, ਸਾਰਿਆਂ ਨੂੰ ਚਾਹੁੰਦਾ ਕਿ ਆਪਾਂ ਨੂੰ ਗੁਰੂ ਮਹਾਰਾਜ ਨੇ ਜਿਹੜਾ ਫਲਸਫਾ ਦਾ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਸਾਡੇ 'ਚ ਜਾਤ ਪਾਤ ਤੋਂ ਸਾਨੂੰ ਰਹਿਤ ਸਮਾਜ ਦੀ ਗੁਰੂ ਮਹਾਰਾਜ ਨੇ ਦਿੱਤਿਆ ਸੀ। ਸਾਨੂੰ ਸਾਰਿਆਂ ਨੂੰ ਉਸ ਫਲਸਫੇ ਨੂੰ ਉਹਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ। ਸਾਨੂੰ ਆਪਸੀ ਭਾਈਚਾਰਾ ਬਣਾ ਕੇ ਹੀ ਅਸੀਂ ਇਹ ਇਹ ਇਹੋ ਜਿਹੇ ਹਾਲਾਤਾਂ 'ਚੋਂ ਨਿਕਲ ਸਕਦੇ ਹਾਂ। ਜੇ ਅਸੀਂ ਆਪਸ ਵਿੱਚ ਵੰਡੇ ਗਏ ਤੇ ਸਾਡੇ ਤੇ ਤਸ਼ੱਦਦ ਹੋਰ ਵੀ ਹੋਊਗਾ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਰਲ ਮਿਲ ਕੇ ਜੋ ਵੀ ਆਪਸੀ ਭਾਈਚਾਰਾ ਉਹਨੂੰ ਮਜ਼ਬੂਤ ਰੱਖੀਏ, ਬਣਾ ਕੇ ਰੱਖੀਏ, ਕਿਉਂ ਅਸੀਂ ਸਦੀਆਂ ਤੋਂ ਸਾਡਾ ਭਾਈਚਾਰਾ ਇਕੱਠਾ ਰਿਹਾ ਤੇ ਇਹ ਜਿਹੜੀ ਜਾਤ ਪਾਤ ਦਾ ਕੋਹੜ ਆ, ਇਹਨੂੰ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਗੁਰੂ ਤੋਂ ਸਿੱਖਿਆ।
ਅੱਜ ਮੁੱਛਾਂ ਨੂੰ ਤਾਅ ਦੇਈ ਫਿਰਦੇ ਆ ਤੇ ਜਿਹੜੇ ਕਾਨੂੰਨ ਦੇ ਰਾਖੇ ਆ ਸਾਰੇ ਬੈਠੇ ਆ ਕਾਨੂੰਨ ਨੂੰ ਸਹੀ। ਸ਼ੇਖ ਰਾਮਦੇਵ ਇਹ ਦਵਾਨੀ ਦਾ ਬਾਬਾ ਜਿਹੜਾ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਗਿਆ ਤੇ ਜਦੋਂ ਭੱਜ ਗਿਆ ਤੇ ਗੁਰਦੁਆਰੇ ਰਕਾਬਗੰਜ ਵੜ ਗਿਆ ਤੇ ਐਸਸੀ ਐਸਸੀ ਕਮਿਸ਼ਨ ਉਹਨੇ ਕਿਉਂ ਨਹੀਂ ਐਕਸ਼ਨ ਲਿਆ? ਇਹਨੂੰ ਵੀ ਤੁਰੰਤ ਐਕਸ਼ਨ ਲੈਣਾ ਚਾਹੀਦਾ। ਇਸ ਕਰਕੇ ਮੈਂ ਕਹਿਣਾ ਭਾਈ ਪੁਲਿਸ ਵਾਲਿਓ, ਅਸੀਂ ਤੁਹਾਡੇ ਨਾਲ ਪਹਿਲਾਂ ਲੜਾਈ ਅਸੀਂ ਨਹੀਂ ਲੜਦੇ, ਜਦੋਂ ਲੜਦੇ ਚਿੱਚੜ ਹੈ ਚਿੰਬੜ ਜਾਂਦੇ ਐ, ਇੱਕ ਰਹਿ ਜੀਏ ਦੋ ਰਹਿ ਜੀਏ। ਬਰਗਾੜੀ ਮੋਰਚੇ 'ਚ ਅਸੀਂ ਪੰਜ ਹੀ ਰਹਿ ਗਏ ਸੀ, ਪੰਜਾਂ ਤੋਂ ਵੇਖ ਲਓ ਸਾਰੇ ਪੁੱਠੇ ਹੋਏ ਪਏ ਨੇ, ਵਿਧਾਨ ਸਭਾ ਗੂੰਜਣ ਲੱਗ ਪਈਆਂ ਤੇ ਫਿਰ ਅਸੀਂ ਸਾਰੇ ਜ਼ਬਰ ਸਹਿਣ ਵਾਲੇ ਗੱਲ ਤੇ ਇਹਦੇ ਤੇ ਕਾਨੂੰਨ ਜੇ ਸਾਰਿਆਂ ਤੇ, ਇਹਨਾਂ ਤੇ ਤੁਰੰਤ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ। ਇਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਖੁੱਲਣੀ ਚਾਹੀਦੀ ਆ ਕਿ ਇਹਨਾਂ ਦਾ ਪਿੱਛੇ ਪਿੱਛੇ ਜਿੱਥੇ ਜਿੱਥੇ ਇਹ ਲੱਗੇ ਰਹੇ ਨੇ ਉਹ ਕੀ ਅਫਸਰ ਹੈ, ਕਿਹੋ ਜਿਹਾ ਵਿਹਾਰ ਰਿਹਾ, ਕਿੰਨੀ ਰਿਸ਼ਵਤ ਲੈਂਦੇ ਰਹੇ ਆ।
ਮੈਂ ਸਮਝਦਾ ਵੀ ਉਹ ਘਟਨਾ ਨੂੰ ਸੁਣ ਕੇ ਕੋਈ ਵੀ ਜਿਉਂਦੀ ਜ਼ਮੀਰ ਵਾਲਾ ਵਿਅਕਤੀ ਨਹੀਂ ਹੋਊਗਾ ਜਿਹਦੀ ਅੱਖਾਂ ਤੋਂ ਵਿੱਚੋਂ ਪਾਣੀ ਨਾ ਆ ਜੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੇ ਤਹਿਤ ਧਰਨਾ ਦੇਣਾ ਇਹ ਰਾਈਟ ਹੈ, ਇਹ ਉਹ ਕਰਦਾ ਸੀ। ਪਰ ਇੱਥੇ ਬੜੇ ਅਫਸੋਸ ਨਾਲ ਮੈਨੂੰ ਇੱਥੇ ਕਹਿਣਾ ਪੈ ਰਿਹਾ, ਮੈਂ ਸਖਤ ਸ਼ਬਦਾਂ 'ਚ ਆਲੋਚਨਾ ਕਰਦਾ, ਨਿੰਦਿਆ ਕਰਦਾ ਜੀ ਇੱਥੋਂ ਦੇ ਜਿਹੜੇ M L A ਹੈ। ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹਿਣਾ ਇਹ ਗੱਲ ਕਿ M L A ship ਛੋਟੇ ਵੀਰ ਸਦਾ ਨਹੀਂ ਰਹਿਣੀ। ਉਹ ਸੀ ਆਈ ਦਾ ਇੰਚਾਰਜ ਅਮਰਿੰਦਰ ਜਾਂ ਇੱਥੋਂ ਦਾ ਡੀ ਐਸ ਪੀ ਜਾਂ ਐਸ ਐਚ ਓ, ਉਹਨਾਂ ਨੂੰ ਵੀ ਇੱਕ ਗੱਲ ਕਹਿ ਦੇਣੀ ਚਾਹੁੰਦਾ, ਇਹ ਗੱਲ ਤੁਹਾਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ, ਐਮ ਐਲ ਏ ਬਦਲਦੇ ਰਹਿੰਦੇ ਆ। ਗੋਰਾ ਮੱਤਾ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਗਿਆ, ਉਹਦੇ ਦੱਸਣ ਦੇ ਮੁਤਾਬਕ ਚੱਡੇ ਪਾਲੇ ਗਏ, ਉਹਨੂੰ ਗੰਦਾ ਪਾਣੀ ਪਿਆਇਆ ਗਿਆ, ਉਹਨੂੰ ਪੁੱਠਾ ਲਟਕਾਇਆ ਗਿਆ। ਉਹ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਐਸ ਸੀ ਐਸ ਟੀ ਐਕਟ ਦਾ ਪਰਚਾ ਉਸ ਸੀ ਆਈ ਇੰਚਾਰਜ ਦੇ ਉੱਤੇ ਪਹਿਲਾਂ ਹੋਣਾ ਚਾਹੀਦਾ ਜਿਹਨੇ ਇਹ ਗੱਲ ਸ਼ੁਰੂ ਕੀਤੀ। ਦੂਸਰਾ, ਸਾਰੇ ਅਧਿਕਾਰੀ ਜਿਹੜੇ ਇਸ ਲਈ ਜ਼ਿੰਮੇਵਾਰ ਹੈ, ਮੈਂ ਤਾਂ ਇਹ ਚਾਹੂੰਗਾ, ਅਸੀਂ ਮੰਗ ਕਰਾਂਗੇ ਕਿ ਇਹਦੀ ਜੁਡੀਸ਼ੀਅਲ ਜਾਂਚ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਪਿਛਲੇ ਦਿਨੀ ਦਲਿਤ ਆਗੂ ਅੰਗਰੇਜ਼ ਸਿੰਘ ਗੋਰਾ ਮੱਤਾ ਤੇ ਸੀਏ ਫਰੀਦਕੋਟ ਦੀ ਪੁਲਿਸ ਅੰਨਾ ਤਸ਼ੱਦਦ ਢਾਉਂਦੀ ਹੈ। ਗੋਰਾ ਮੱਤਾ ਦੇ ਇਲਜ਼ਾਮ ਹੈ ਕਿ ਉਹਨਾਂ ਦੇ ਨਾਲ ਬੜਾ ਹੀ ਗੈਰ ਮਨੁੱਖੀ ਵਿਹਾਰ ਕੀਤਾ ਗਿਆ। ਇਸ ਤੋਂ ਇਲਾਵਾ ਜੈਤੋ ਪੁਲਿਸ ਤੇ ਫਰੀਦਕੋਟ ਦੀ ਪੁਲਿਸ ਪਿਛਲੇ ਦਿਨੀ chandbhan ਤੇ ਦਲਿਤ ਮਜ਼ਦੂਰਾਂ ਤੇ ਅਤਿਆਚਾਰ ਦੇ ਕਾਰਨ ਕਾਫੀ ਚਰਚਾ ਵਿੱਚ ਰਹੀ ਹੈ। ਇੱਕ ਵਾਰ ਫਿਰ ਜੈਤੋ ਪੁਲਿਸ ਤੇ ਫਰੀਦਕੋਟ ਦਾ ਸੀਆਈਏ ਸਟਾਫ ਚਰਚਾ ਵਿੱਚ ਹੈ ਅੰਗਰੇਜ਼ ਸਿੰਘ ਗੋਰਾ ਮੱਤਾ ਤੇ ਕੀਤੇ ਗਏ ਅਤਿਆਚਾਰ ਦੇ ਕਾਰਨ, ਜਿਹਦੇ ਚੱਲਦਿਆਂ ਅੱਜ ਵੱਖ-ਵੱਖ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਸਿੱਖ ਜਥੇਬੰਦੀਆਂ ਦੁਆਰਾ ਅੰਗਰੇਜ਼ ਸਿੰਘ ਗੋਰਾ ਮੱਤਾ ਦੇ ਹੱਕ ਵਿੱਚ ਗੰਗਸਰ ਗੁਰਦੁਆਰਾ ਵਿੱਚ ਇਕੱਠ ਕੀਤਾ ਗਿਆ ਤੇ ਉਹਨਾਂ ਨੇ ਆਉਣ ਵਾਲੀ ਅਠਾਈ ਫਰਵਰੀ ਨੂੰ ਅੰਗਰੇਜ਼ ਸਿੰਘ ਗੋਰਾ ਮੱਤਾ ਦੇ ਹੱਕ ਵਿੱਚ ਜੈਤੋ ਦੇ ਐਸਡੀਐਮ ਦਫ਼ਤਰ ਵਿੱਚ ਵੱਡਾ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ। ਅੱਜ ਦੇ ਇਕੱਠ ਵਿੱਚ ਖਾਸ ਤੌਰ ਤੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਭਾਈ ਤਰਸੇਮ ਸਿੰਘ ਵੀ ਪਹੁੰਚੇ ਸਨ ਤੇ ਉਹਨਾਂ ਨੇ ਅੰਗਰੇਜ਼ ਸਿੰਘ ਗੋਰਾ ਮੱਤਾ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ। ਆਓ ਸਾਨੂੰ ਸੁਣਾਉਣੇ ਹਾਂ ਕਿਸ ਤਰ੍ਹਾਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਅੰਗਰੇਜ਼ ਸਿੰਘ ਗੋਰਾ ਮੱਤਾ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਹੈ ਤੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਕਾਫੀ ਰਗੜੇ ਲਾਏ ਹਨ। ਆਓ ਤੁਹਾਨੂੰ ਸੁਣਾਉਣੇ ਹਾਂ ਪੂਰੀ ਗੱਲਬਾਤ।
ਹਾਂ ਗਹਿਰੀ ਸਾਹਿਬ, ਅੱਜ ਤੁਸੀਂ ਜੈਤੋ ਪਹੁੰਚੇ ਹੋ, ਗੋਰੇ ਮੱਤੇ ਦੇ ਜਿਹੜਾ ਮਾਮਲਾ ਸੀਗਾ ਉਹਨੂੰ ਲੈ ਕੇ ਆ ਕੀ ਸਾਰੀ ਗੱਲਬਾਤ ਹੋਈ ਹੈ ਜੀ? ਤੁਹਾਡੀ ਮੀਟਿੰਗ ਵੀ ਇੱਥੇ ਕੀਤੀ ਗਈ ਹੈ ਜੀ।
ਮੈਂ Kiranjit Singh Gehri, chairman national Dalit Mahapanchayat Punjab, chairman K K C ਵਿਭਾਗ ਕਾਂਗਰਸ ਪਾਰਟੀ। ਜਿਹੜੀ ਘਟਨਾ ਗੋਰੇ ਮੱਤੇ ਨਾਲ ਵਾਪਰੀ ਹੈ, ਜੋ ਗੋਰਾ ਮੱਤਾ ਨੇ ਆਪਣੇ ਮੂੰਹ ਤੋਂ ਅੱਜ ਦੀ ਮੀਟਿੰਗ ਦੇ ਵਿੱਚ ਬਿਆਨ ਕੀਤੀ ਹੈ, ਮੈਂ ਸਮਝਦਾ ਵੀ ਉਹ ਘਟਨਾ ਨੂੰ ਸੁਣ ਕੇ ਕੋਈ ਵੀ ਜਿਉਂਦੀ ਜ਼ਮੀਰ ਵਾਲਾ ਵਿਅਕਤੀ ਨਹੀਂ ਹੋਊਗਾ ਜਿਹਦੀ ਅੱਖਾਂ ਤੋਂ ਵਿੱਚੋਂ ਪਾਣੀ ਨਾ ਆ ਜੇ।
ਬਈ ਇਹ ਗੋਰਾ ਮੱਤਾ ਇੱਕ ਸ਼ਡਿਊਲ ਕਾਸਟ ਭਾਈਚਾਰੇ ਦੇ ਵਿੱਚੋਂ ਮਜ਼ਦੂਰਾਂ ਦੀ ਲੜਾਈ ਲੜ ਰਿਹਾ ਸੀ। ਮਨਰੇਗਾ ਦਾ ਕੰਮ ਮਜ਼ਦੂਰਾਂ ਨੂੰ ਸਹੀ ਢੰਗ ਨਾਲ ਮਿਲੇ, ਪੰਚਾਇਤੀ ਜ਼ਮੀਨਾਂ ਦੇ ਵਿੱਚ ਜਿਹੜੀ ਸ਼ਡਿਊਲ ਕਾਸਟ ਲੋਕਾਂ ਦੀ, ਦਲਿਤ ਭਾਈਚਾਰੇ ਦੇ ਲੋਕਾਂ ਦੀ ਹਿੱਸੇਦਾਰੀ ਹੈ, ਉਹ ਬਰਕਰਾਰ ਰਵੇ। ਇਹ ਛੋਟੀਆਂ-ਮੋਟੀਆਂ ਮੰਗਾਂ ਨੂੰ, ਛੋਟੀਆਂ-ਮੋਟੀਆਂ ਗੱਲਾਂ ਨੂੰ ਮਤਲਬ ਇਹ ਉਠਾਉਂਦਾ ਰਹਿੰਦਾ ਸੀ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੇ ਤਹਿਤ ਧਰਨਾ ਦੇਣਾ ਇਹ ਰਾਈਟ ਹੈ, ਇਹ ਉਹ ਕਰਦਾ ਸੀ। ਪਰ ਇੱਥੇ ਬੜੇ ਅਫਸੋਸ ਨਾਲ ਮੈਨੂੰ ਇੱਥੇ ਕਹਿਣਾ ਪੈ ਰਿਹਾ, ਮੈਂ ਸਖਤ ਸ਼ਬਦਾਂ 'ਚ ਆਲੋਚਨਾ ਕਰਦਾ, ਨਿੰਦਿਆ ਕਰਦਾ ਜੀ ਇੱਥੋਂ ਦੇ ਜਿਹੜੇ M L A ਹੈ। ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹਿਣਾ ਇਹ ਗੱਲ ਕਿ ਐਮ ਐਲ ਏ ਸ਼ਿਪ ਛੋਟੇ ਵੀਰ ਸਦਾ ਨਹੀਂ ਰਹਿਣੀ, ਇਹ ਵਕਤੀ ਚੀਜ਼ਾਂ ਹੁੰਦੀਆਂ, ਪੰਜ ਸਾਲਾਂ ਬਾਅਦ ਇਹਨੇ ਚੇਂਜ ਹੋ ਜਾਣਾ ਤੇ ਆਪਾਂ ਫਿਰ ਲੋਕਾਂ ਦੇ ਵਿੱਚ ਹੀ ਰਹਿਣਾ, ਪਬਲਿਕ ਦੇ ਵਿੱਚ ਹੀ ਰਹਿਣਾ। ਦੂਜੀ ਗੱਲ, ਮੈਂ ਉਹ ਸੀ ਆਈ ਦਾ ਇੰਚਾਰਜ ਅਮਰਿੰਦਰ ਜਾਂ ਇੱਥੋਂ ਦਾ ਡੀ ਐਸ ਪੀ ਜਾਂ ਐਸ ਐਚ ਓ, ਉਹਨਾਂ ਨੂੰ ਵੀ ਇੱਕ ਗੱਲ ਕਹਿ ਦੇਣੀ ਚਾਹੁੰਦਾ, ਇਹ ਗੱਲ ਤੁਹਾਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ, M L A ਬਦਲਦੇ ਰਹਿੰਦੇ ਹੈ ਤੇ ਤੁਸੀਂ ਨੌਕਰੀ ਅਠਵੰਜਾ ਸਾਲ ਤੱਕ ਕਰਨੀ ਹੈ, ਤੁਸੀਂ ਨੌਕਰੀ ਤੋਂ ਹੱਥ ਧੋ ਬੈਠੋਗੇ। ਗੋਰਾ ਮੱਤਾ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਗਿਆ, ਉਹਦੇ ਦੱਸਣ ਦੇ ਮੁਤਾਬਕ ਚੱਡੇ ਪਾਲੇ ਗਏ, ਉਹਨੂੰ ਗੰਦਾ ਪਾਣੀ ਪਿਆਇਆ ਗਿਆ, ਉਹਨੂੰ ਪੁੱਠਾ ਲਟਕਾਇਆ ਗਿਆ, ਉਹਦੇ ਵਾਲ ਪੱਟੇ ਗਏ। ਇਹ ਸਾਰੀਆਂ ਚੀਜ਼ਾਂ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ S C S T act ਦਾ ਪਰਚਾ ਉਸ ਸੀ ਆਈ ਇੰਚਾਰਜ ਦੇ ਉੱਤੇ ਪਹਿਲਾਂ ਹੋਣਾ ਚਾਹੀਦਾ ਜਿਹਨੇ ਇਹ ਗੱਲ ਸ਼ੁਰੂ ਕੀਤੀ। ਦੂਸਰਾ, ਸਾਰੇ ਅਧਿਕਾਰੀ ਜਿਹੜੇ ਇਸ ਲਈ ਜ਼ਿੰਮੇਵਾਰ ਹੈ, ਮੈਂ ਤਾਂ ਇਹ ਚਾਹੂੰਗਾ, ਅਸੀਂ ਮੰਗ ਕਰਾਂਗੇ ਕਿ ਇਹਦੀ ਜੁਡੀਸ਼ੀਅਲ ਜਾਂਚ ਹੋਵੇ, ਕਿਹਨੇ ਇਹਨੂੰ ਫੜਿਆ, ਕਿਹਨੇ ਇਹਦੀ ਕੁੱਟਮਾਰ ਕੀਤੀ, ਕੌਣ-ਕੌਣ ਬੰਦੇ ਇਹਨੂੰ ਗੱਡੀ ਦੇ ਵਿੱਚ ਲੈ ਕੇ ਗਏ, ਇਹ ਸਾਰੇ ਮਾਮਲੇ ਦੀ ਜਾਂਚ ਹੋ ਕੇ ਇਹਨਾਂ ਦੇ ਖਿਲਾਫ S C S T act ਤੇ ਅਣਮਨੁੱਖੀ ਤਸ਼ੱਦਦ ਕਰਨ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਤੇ ਇਸ ਗੋਰਾ ਸਿੰਘ ਨੌਜਵਾਨ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਐਸਸੀ ਕਮਿਸ਼ਨ ਕੋਲ ਵੀ ਅਸੀਂ ਇਹ ਮਾਮਲੇ ਨੂੰ ਉਠਾਵਾਂਗੇ। ਜਥੇਬੰਦੀਆਂ ਅੱਜ ਫੈਸਲਾ ਲੈ ਰਹੀਆਂ, ਤਿੱਖਾ ਐਕਸ਼ਨ ਕਰਾਂਗੇ, ਨੋ ਡਾਊਟ। ਉਸ ਤਿੱਖੇ ਐਕਸ਼ਨ ਦੇ ਵਿੱਚ, ਇਸੇ ਦੇ ਐਕਸ਼ਨ ਦੇ ਵਿੱਚ ਨੈਸ਼ਨਲ ਦਲਿਤ ਮਹਾਂਪੰਚਾਇਤ ਤੇ ਸਾਡਾ ਡੋਮਾ ਪਰਿਸੰਘ ਪੂਰਨ ਤੌਰ ਤੇ ਅਸੀਂ ਸਾਥੀਆਂ ਸਮੇਤ ਸ਼ਾਮਲ ਹੋਵਾਂਗੇ। ਨੈਸ਼ਨਲ ਪ੍ਰੈਜ਼ੀਡੈਂਟ ਜਿਹੜੇ ਸਾਡੇ ਡੋਮਾ ਦੇ ਹੈਗੇ ਆ ਡਾਕਟਰ ਉਦਿਤ ਰਾਜ, ਬੜੇ ਲੜਾਕੂ ਸਾਥੀ ਨੇ, ਤੋ ਐਕਸ਼ਨ ਦੇ ਵਿੱਚ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਦਿੱਲੀ ਦੇ ਲੀਡਰਸ਼ਿਪਾਂ ਲੀਡਰਸ਼ਿਪ ਨੂੰ ਵੀ ਅਸੀਂ ਇੱਥੇ ਬੁਲਾਵਾਂਗੇ। ਇਹ ਮਾਮਲਾ National Commission for Scheduled Caste ਦੇ ਕੋਲ ਉਠਾਵਾਂਗੇ ਤੇ ਜੁਡੀਸ਼ੀਅਲ ਇਸ ਮਾਮਲੇ ਦੀ ਜਾਂਚ ਕਰਾ ਕੇ ਇਹਦੇ ਇਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ।
ਪ੍ਰਧਾਨ ਜੀ, chandbhan ਵੀ ਕੋਈ ਐਸੀ ਦਲਿਤ ਭਾਈਚਾਰੇ ਨਾਲ ਘਟਨਾ ਵਾਪਰੀ ਆ, ਉਹਦਾ ਬੜਾ ਛੇਤੀ ਹੱਲ ਹੋ ਗਿਆ ਸੀ, ਗੋਰਾ ਮੱਤਾ ਇਹਨੂੰ ਇਨਸਾਫ ਮਿਲਣ 'ਚ ਬੜੀ ਦੇਰੀ ਲੱਗ ਰਹੀ ਹੈ।
ਦੇਖੋ, ਮੈਂ ਦੱਸਦਾ ਤੁਹਾਨੂੰ ਗੱਲ, ਕਿ chandbhan ਦਾ ਜਿਹੜਾ ਮਸਲਾ ਹੈ, ਤੁਸੀਂ ਉਠਾਈ ਗੱਲ, ਉੱਥੇ ਕੁਲਦੀਪ ਸਿੰਘ ਇੱਕ ਪੱਤਰਕਾਰ ਸੀਗਾ, ਕਿਉਂਕਿ ਪੱਤਰਕਾਰ ਜਿਹੜੇ ਹੁੰਦੇ ਆ ਇਹ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਰੜਕਦੇ ਰਹਿੰਦੇ ਆ, ਕਿਉਂਕਿ ਗਾਹੇ ਗਵਾਹੀ ਇਹ ਪੱਤਰਕਾਰ ਜਿਹੜੇ ਆ ਉਹਨਾਂ ਨੂੰ ਸਵਾਲ ਪੁੱਛਦੇ ਆ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਤੇ ਉਹ ਅੱਖਾਂ 'ਚ ਰੜਕਦੇ ਆ। ਇੱਕ ਉਹ ਪੱਤਰਕਾਰ ਸੀ ਤੇ ਇੱਕ ਮਜਬੀ ਸਿੱਖਾਂ ਦਾ ਮੁੰਡਾ ਸੀ, ਸਰਪੰਚ ਬਣ ਗਿਆ। ਉਹ ਸਰਪੰਚੀ ਬਰਦਾਸ਼ਤ ਨਹੀਂ ਹੋਈ ਤੇ ਕਿ ਇੱਕ ਮਜਬੀ ਸਿੱਖਾਂ ਦਾ ਪੜ੍ਹਿਆ ਲਿਖਿਆ ਮੁੰਡਾ ਉਹਦੇ ਘਰ ਵਾਲੀ ਸਰਪੰਚ ਬਣ ਜੇ ਤੇ ਮੋਹਰ ਉਹਦੇ ਹੱਥ 'ਚ ਰਵੇ, ਇਹ ਬਰਦਾਸ਼ਤ ਨਾ ਹੋਣ ਕਰਕੇ ਇਹ ਸਾਰਾ ਮਾਮਲਾ ਭਖਿਆ। ਉੱਥੇ ਸ਼ਡਿਊਲ ਕਾਸਟ ਭਾਈਚਾਰੇ ਨੂੰ ਕੁੱਟਿਆ ਗਿਆ, ਗ੍ਰਿਫਤਾਰ ਕੀਤੇ ਗਏ, ਪਰਚੇ ਦਰਜ ਕੀਤੇ ਗਏ। ਤਾਂ ਪੂਰੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ, ਦਾਨ ਸਿੰਘ ਵਾਲੇ ਨੂੰ ਲੈ ਕੇ, ਇਸ ਘਟਨਾ ਨੂੰ ਲੈ ਕੇ ਪੂਰੇ ਪੰਜਾਬ ਦੇ ਦਲਿਤਾਂ ਦੇ ਵਿੱਚ ਇੱਕ ਰੋਹ ਸੀ, ਇੱਕ ਤਿੱਖਾ ਰੋਹ ਸੀਗਾ ਤੇ ਉਹ ਮੂਵਮੈਂਟ ਬਣ ਗਈ ਸਟੇਟ ਦੀ। ਜਦੋਂ ਸਟੇਟ ਦੀ ਮੂਵਮੈਂਟ ਬਣਨ ਲੱਗੀ ਤਾਂ ਸਟੇਟ ਦੀ ਮੂਵਮੈਂਟ ਦੇ ਵਿੱਚ ਇੰਨਾ ਸਰਕਾਰ ਘਬਰਾ ਗਈ, ਪ੍ਰਸ਼ਾਸਨ ਦੇ ਅਧਿਕਾਰੀ ਜਿਨ੍ਹਾਂ ਨੇ ਇਹ ਅਤਿਆਚਾਰ ਕੀਤਾ ਸੀ ਦਲਿਤਾਂ ਤੇ, ਉਹ ਘਬਰਾ ਗਏ ਕਿ ਇਹ ਮੂਵਮੈਂਟ ਬਣੂਗੀ। ਉਹਨਾਂ ਨੇ ਕੁਝ ਲੋਕਾਂ ਦੇ ਨਾਲ ਰਾਤ ਨੂੰ ਰਾਤ ਨੂੰ ਮੀਟਿੰਗ ਕੀਤੀ ਤੇ ਦਲਿਤ ਲੀਡਰ ਸਾਹਿਬਾਨਾਂ ਨੂੰ, ਇੱਥੋਂ ਦੇ ਐਮਪੀ ਨੂੰ ਵੀ ਉਸ ਮੂਵਮੈਂਟ ਦੇ ਤੁਸੀਂ ਦੇਖਿਆ ਹੋਣਾ ਫਰੀਦਕੋਟ ਜਿਹੜੀ ਜਿਹੜਾ ਧਰਨਾ ਹੋਇਆ ਸੀ ਉਹ ਰੱਖਿਆ ਸੀ ਐਸਐਸਪੀ ਦਫ਼ਤਰ ਦਾ ਘਿਰਾਓ, ਉਹਨੂੰ ਮੁੜ ਕੇ ਰੈਲੀ ਦੇ ਵਿੱਚ ਬਦਲਤਾ। ਉਹ ਕਿਹਨਾਂ ਦੀ ਐਸਐਸਪੀ ਨਾਲ ਮੀਟਿੰਗ ਹੋਈ, ਕਿਹਨਾਂ ਦੀ ਉਹ ਦੋਸ਼ੀਆਂ ਨਾਲ ਮੀਟਿੰਗ ਹੋਈ, ਕੀ ਹੋਇਆ ਉਹਦੇ ਵਿੱਚ ਸਾਨੂੰ ਨਹੀਂ ਪਤਾ। ਪਰ ਉੱਥੇ ਉਸ ਫਰੀਦਕੋਟ ਦੇ ਇਕੱਠ ਦੇ ਵਿੱਚ ਆਪ ਮੁਹਾਰੇ ਪੰਜਾਬ ਭਰ ਤੋਂ ਲੋਕ ਆਏ ਤਾਂ ਪ੍ਰਸ਼ਾਸਨ ਸਿਸਟਮ ਇਸ ਗੱਲ ਤੋਂ ਘਬਰਾ ਗਿਆ ਕਿ ਦਲਿਤ ਮੂਵਮੈਂਟ ਬਣੂਗੀ। ਉੱਥੇ ਉਸ ਸਾਜ਼ਿਸ਼ ਦੇ ਤਹਿਤ ਕਿਸੇ ਦਲਿਤ ਆਗੂ ਨੂੰ ਆਪਣੀ ਗੱਲ ਨਹੀਂ ਰੱਖਣ ਦਿੱਤੀ ਗਈ, ਐਮਪੀ ਨੂੰ ਆਪਣੀ ਗੱਲ ਨਹੀਂ ਰੱਖਣ ਦਿੱਤੀ ਗਈ ਤੇ ਦਲਿਤ ਮੂਵਮੈਂਟ ਨਾ ਬਣੇ। ਰਾਤੋਂ ਰਾਤ ਉਹ ਅਗਵਾਈ ਕਰਨ ਵਾਲੇ ਜਿਹੜੇ ਬੰਦੇ ਸੀ ਉਹਨਾਂ ਦੇ ਨਾਲ ਗੱਲਬਾਤ ਕਰਕੇ ਰਾਤ ਨੂੰ ਬਾਰਾਂ ਵਜੇ ਇਹ ਸਾਰੀ ਕਹਾਣੀ ਤੈਅ ਹੋ ਗਈ ਤੇ ਉਹਨਾਂ ਨੂੰ ਜਿਹੜਾ ਹੈ ਕਹਿੰਦੇ ਸੀ ਪਰਚਾ ਵਾਪਸ ਲੈ ਲਾਂਗੇ ਜੀ। ਤੇ ਹੁਣ ਵੀ ਉਹ ਸਰਪੰਚ ਦੇ ਉੱਤੇ ਦਬਾਅ ਹੈ ਕਿਤੇ ਨਾ ਕਿਤੇ।
ਹਾਂ ਪ੍ਰਧਾਨ ਜੀ, ਜਿਹੜਾ ਗੋਰਾ ਮੱਤੇ ਵਾਲੇ ਦੀ ਆਪਾਂ ਗੱਲ ਕਰਦੇ ਹਾਂ ਜੀ, ਇਹਨਾਂ ਦਾ ਕੋਈ ਸਮਾਂ ਵੀ ਨਿਰਧਾਰਤ ਕੀਤਾ ਗਿਆ ਜਾਂ ਕੋਈ ਤਰੀਕ ਕੀਤੀ ਗਈ
ਦੇਖੋ, ਜਿਹੜਾ ਮੈਂ ਗੋਰਾ ਮੱਤੇ ਦੇ ਤਸ਼ੱਦਦ ਹੋਇਆ, ਇਸ ਤੋਂ ਮਾੜਾ ਤਸ਼ੱਦਦ ਕੁਲਦੀਪ ਸਰਪੰਚ ਤੇ ਵੀ ਹੋਇਆ, ਪਰ ਉਹ ਸਰਪੰਚ ਦੇ ਉੱਤੇ ਪ੍ਰੈਸ਼ਰ ਅੱਜ ਦਬਾਅ, ਉਹਨੂੰ ਕਹਿ ਕੇ ਛੱਡਿਆ ਗਿਆ ਕਿ ਤੂੰ ਪੁਲਿਸ ਦੇ ਖਿਲਾਫ ਬੋਲਣਾ ਨਹੀਂ ਹੈ, ਪਰ ਗੋਰਾ ਮੱਤਾ ਤਾਂ ਆਪਣੀ ਗੱਲ ਬਿਆਨ ਕਰ ਰਿਹਾ ਹੈ। ਅਸੀਂ ਪੂਰਨ ਤੌਰ ਤੇ ਡਟ ਕੇ ਇਹਦੇ ਨਾਲ ਖੜਾਂਗੇ, ਇਹ ਸਾਰੇ ਤਸ਼ੱਦਦਾਂ ਦੇ ਖਿਲਾਫ ਪੰਜਾਬ ਭਰ ਦੇ ਵਿੱਚ ਮੂਵਮੈਂਟ ਬਣਾਵਾਂਗੇ। ਅਸੀਂ ਦਲਿਤ ਜਥੇਬੰਦੀਆਂ ਦੀ ਇੱਕ ਸੰਯੁਕਤ ਦਲਿਤ ਮੋਰਚਾ ਗਠਿਤ ਕਰਤਾ ਔਰ ਜਲੰਧਰ 'ਚ ਮੀਟਿੰਗ ਕਰਕੇ ਉਹਦੀ ਦੋ ਮਾਰਚ ਨੂੰ ਅਸੀਂ ਮੀਟਿੰਗ ਵੀ ਕਰ ਰਹੇ ਹਾਂ। ਅੱਜ ਐਕਸ਼ਨ ਲਿਖਿਆ ਜਾਊਗਾ, ਡੇਟ ਤੈਅ ਕਰਾਂਗੇ, ਤਿੱਖਾ ਐਕਸ਼ਨ ਕਰਾਂਗੇ, ਬਿਲਕੁਲ ਪਿੱਛੇ ਨਹੀਂ ਹਟਾਂਗੇ। ਗੋਰੇ ਮੱਤੇ ਦੇ ਉੱਪਰ ਜਿਹਨੇ ਤਸ਼ੱਦਦ ਕੀਤਾ, ਜਿਹੜੇ ਲੋਕ ਜ਼ਿੰਮੇਵਾਰ ਹੈ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ ਹਰ ਤਰ੍ਹਾਂ ਦੀ ਲੜਾਈ ਅਸੀਂ ਲੜਾਂਗੇ।
ਜੀ? ਗੋਰੇ ਮੱਤੇ ਦੇ ਉੱਪਰ ਤਸ਼ੱਦਦ ਪੁਲਿਸ ਵੱਲੋਂ ਕੀਤਾ ਗਿਆ ਹੈਗਾ, ਤੁਸੀਂ ਅੱਜ ਪਹੁੰਚੇ ਹੋ, ਇਹਦੀ ਜਿਹੜੀ ਮੀਟਿੰਗ ਕੀਤੀ ਗਈ ਸੀ, ਕੀ ਗੱਲਬਾਤ ਰਹੀ ਹੈ?
ਮੈਂ ਬੋਟ ਸਿੰਘ ਘਾਰੂ, ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ। ਇਹ ਇੱਕ ਗੋਰੇ ਮੱਤੇ ਦੇ ਛੱਜ ਨਹੀਂ ਹੋਇਆ, ਇਹ ਤੋਂ ਪਹਿਲਾਂ ਵੀ ਕਈ ਵਾਰ, ਤੇ ਇਹ ਨਾ ਆਖਰੀ ਹੈ ਤੇ ਨਾ ਪਹਿਲਾ ਹੈ। ਦੇਖੋ, ਇਹੋ ਜਿਹੀਆਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ, ਸਮੇਂ ਦੇ ਪ੍ਰਸ਼ਾਸਨ ਨਾਲ ਰਲ ਕੇ, ਜਿਵੇਂ ਕਿ ਗੋਰੇ ਮੱਤੇ ਦੀ ਗੱਲ ਕਰੀਏ, ਗੋਰਾ ਮੱਤਾ ਇੱਕ ਦਲਿਤ ਆਗੂ, ਖੇਤੀ ਮਜ਼ਦੂਰ ਹੋਏ, ਭੱਠੇ ਦੇ ਮਜ਼ਦੂਰ ਹੋਏ, ਨਰੇਗਾ ਦੇ ਮਜ਼ਦੂਰ ਹੋਏ, ਕਾਫੀ ਜੰਗਾਂ ਸਾਡੇ ਨਾਲ ਲੜਦਾ ਰਿਹਾ ਹੈ। ਪਰ ਉਸ ਦਾ ਜਿਹੜਾ ਕੰਮ ਹੈ ਮਜ਼ਦੂਰਾਂ ਨੂੰ ਰੁਜ਼ਗਾਰ ਦਿਵਾਉਣ ਦਾ, ਮਜ਼ਦੂਰਾਂ ਨੂੰ ਕੰਮ ਦਿਵਾਉਣ ਦਾ, ਉਹ ਕਿਤੇ ਨਾ ਕਿਤੇ ਇਸ MLA ਤੋਂ, ਇਹ ਗੱਲ ਜਰੀ ਨਹੀਂ ਗਈ। ਇਹ ਬਹੁਤ ਵੱਡਾ ਇਕੱਠ ਕਰ ਲੈਂਦੇ ਆ, ਕਿਤੇ ਨਾ ਕਿਤੇ ਸਾਡੇ ਹੱਥ ਦੇ ਵਿੱਚੋਂ ਸਾਡਾ ਵੋਟ ਬੈਂਕ ਜਿਹੜਾ ਹੈਗਾ ਖਰਾਬ ਹੋ ਰਿਹਾ। ਇਸ ਕਰਕੇ ਐਂ ਹੀ chandbhan ਵਾਲਾ ਸੀ। ਇਹ ਕਈ ਮਸਲੇ ਹੈਗੇ ਆ ਜਿਹੜੇ ਸਰਕਾਰ ਜਿਹੜੀ ਹੈਗੀ ਆ ਇਹ ਫੇਲ ਹੋ ਚੁੱਕੀ ਹੈ। ਦਲਿਤ ਵਿਰੋਧੀ ਸਰਕਾਰ, ਇਹਨੂੰ ਇੱਕ ਕਲੰਕ ਲੱਗ ਚੁੱਕਿਆ ਹੈ। ਤੁਸੀਂ ਦੇਖਦੇ ਆ ਵੱਖ-ਵੱਖ ਥਾਵਾਂ ਤੇ ਮਜ਼ਦੂਰ ਜਥੇਬੰਦੀਆਂ ਦੇ ਧਰਨੇ ਲੱਗਣੇ, ਭਾਵੇਂ ਦੀ ਉਹ ਐਫ ਸੀ ਆਈ ਦਾ ਧਰਨਾ ਹੋਵੇ, ਭਾਵੇਂ ਦੀ ਉਹ ਕਿਸੇ ਪੱਲੇਦਾਰਾਂ ਦਾ ਧਰਨਾ ਹੋਵੇ, ਭਾਵੇਂ ਦੀ ਨਰੇਗਾ ਮਜ਼ਦੂਰਾਂ ਦਾ ਧਰਨਾ ਹੋਵੇ, ਕਿਤੇ ਵੀ ਧਰਨੇ ਤੇ ਰੋਸ ਮੁਜ਼ਾਹਰੇ ਤੇ ਬੈਠੇ ਹੋਏ ਧਰਨਾ ਲਾਈ ਜਿਹੜੇ ਸਾਡੇ ਦਲਿਤ ਵੱਡੇ ਕੱਦ ਦੇ ਆਗੂ ਹੈ, ਉਹਨਾਂ ਨੇ ਕਿਤੇ ਵੀ ਆ ਕੇ ਉਹਨਾਂ ਦਾ ਮੌਨ ਜਾਂ ਪਾਣੀ ਪਿਆ ਕੇ ਉਹਨਾਂ ਦਾ ਮੌਨ ਨਹੀਂ ਤੁੜਾਇਆ। ਅਜੇ ਤੱਕ ਕਿਸੇ ਦਲਿਤ ਆਗੂ ਨੂੰ ਭਗਵੰਤ ਤੱਕ ਨਹੀਂ ਮਿਲਿਆ।
ਨਹੀਂ ਪ੍ਰਧਾਨ ਜੀ, ਮੈਂ ਗੱਲ ਮੀਟਿੰਗ ਦੀ ਕਰ ਰਿਹਾ ਜਿਹਦੇ ਵਿੱਚ ਤੁਸੀਂ ਅੱਜ ਪਹੁੰਚੋ, ਇਹਦੇ ਵਿੱਚ ਕੀ ਏਜੰਡੇ ਨਿਕਲੇ ਅੱਜ?
ਇਹਦੇ ਵਿੱਚ ਏਜੰਡੇ ਅਜੇ ਡਿਸਾਈਡ ਹੋਣਗੇ, ਕਮੇਟੀ ਬੈਠੂਗੀ, ਕਮੇਟੀ ਬਣੂਗੀ। ਪਰ ਮੈਂ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਕਿਤੇ ਫਰੀਦਕੋਟ ਵਾਲੀ ਜਿਹੜੀ ਕਮੇਟੀ ਬਣੀ ਸੀ ਉਹੋ ਜਿਹੀ ਕਮੇਟੀ ਨਾ ਬਣੇ, ਜਿਹੜਾ ਉਸ ਧਰਨੇ ਨੂੰ ਕਰਾਹੇ ਪਾਇਆ ਗਿਆ। ਜਿਹੜਾ ਅੱਜ ਕੁਲਦੀਪ ਦਾ ਮਸਲਾ ਹੈ, ਤੁਸੀਂ ਆਹਨੇ ਆ ਵੀ ਉਹ ਜਿਹੜਾ ਸਿਰੇ ਚੜ੍ਹ ਗਿਆ, ਪਰ ਮੈਂ ਨਹੀਂ ਨਹੀਂ ਲੱਗਦਾ ਮੈਨੂੰ ਵੀ ਸਿਰੇ ਨਹੀਂ ਚੜ੍ਹਿਆ। ਉਹ ਅੱਜ ਵੀ ਬੰਦਾ ਵਿਆਪਲ ਕਰ ਰਿਹਾ, ਫੋਨਾਂ ਤੇ ਸਮਝਾ ਰਿਹਾ ਵੀ ਮੈਂ ਸਾਰੇ ਜਥੇਬੰਦੀਆਂ ਅੱਗੇ ਜਿੰਨੀਆਂ ਦਲਿਤ ਬਸੀਆਂ ਉਹਨਾਂ ਨੂੰ ਫੇਰ ਅਪੀਲ ਕਰਦਾ ਵੀ ਜਿਹੜਾ ਮਸਲਾ ਮੇਰਾ ਇਹਨੂੰ ਠੰਡਾ ਨਾ ਕੀਤਾ ਜਾਵੇ, ਮੇਰਾ ਮਸਲਾ ਅਜੇ ਸਿਰੇ ਨਹੀਂ ਲੱਗਿਆ। ਦੇਖਿਆ ਮੈਂ ਉਸੇ ਮੌਕੇ ਤੇ ਪਹਿਲੇ ਦਿਨ ਮੈਨੂੰ ਪੰਜਾਬ ਦੇ ਪ੍ਰਧਾਨ ਸਰ ਕਿਰਨਜੀਤ ਨੇ ਭੇਜਿਆ ਤੇ ਉਹ ਜਿਹੜੇ ਉੱਥੋਂ ਦੇ ਬੱਚੇ ਬਿਆਨ ਕਰ ਰਹੇ ਸੀ, ਜਿਹੜੀਆਂ ਔਰਤਾਂ ਬੁੱਢੀਆਂ ਬਿਆਨ ਕਰ ਰਹੀਆਂ ਸੀ, ਸਾਡੇ ਇੱਕ ਦੂਜੇ ਦੇ ਕੁਲਦੀਪ ਦੇ ਸਾਡੇ ਤੋਂ ਲਫੜੇ ਮਰਾਏ ਗਏ। ਇੰਨਾ ਜਿਹੜੀ ਹੱਤਿਆਚਾਰ ਉਹਨਾਂ ਜਿਹੜੀ ਹੈਗੀ ਆ ਉਸ ਪਿੰਡ ਦੇ ਲੋਕਾਂ ਦੇ ਨਾਲ ਹੋਈ ਹੈ, ਇੰਨੀ ਉਹਨਾਂ ਦੀ ਭੰਨ ਟੁੱਟ ਹੋਈ ਹੈ। ਇਸ ਕਰਕੇ ਸਰਕਾਰ ਤੇ ਉਸ ਸਮੇਂ ਦੇ ਅਧਿਕਾਰੀ ਸਾਰੇ ਉਹਨਾਂ ਤੇ ਵੀ ਜਿਹੜਾ ਦੇਸ਼ ਧਰੋਹੀ ਦਾ ਪਰਚਾ ਤੇ ਉਹਨਾਂ ਦੇ ਵੀ ਐਸਸੀ ਐਕਟ ਦਾ ਪਰਚਾ ਹੋਣਾ ਚਾਹੀਦਾ। ਫਿਰ ਜਿਹੜੀ ਕੁਲਦੀਪ ਸਿੰਘ ਨੂੰ ਇਨਸਾਫ ਮਿਲੂਗਾ। ਉਹਦਾ ਜਿੰਨਾ ਵੀ ਭੰਨ ਟੁੱਟ ਹੋਈ ਹੈ ਉਹ ਤੋਂ ਮੁਆਵਜ਼ੇ ਦੀ ਮੰਗ ਵੀ ਕਰਦੇ ਆ ਵੀ ਉਹਨੂੰ ਮੁਆਵਜ਼ਾ ਮੰਨ ਕੇ ਉਹਨਾਂ ਦੇ ਘਰ-ਬਾਰ ਵੀ ਉਸੇ ਤਰ੍ਹਾਂ ਜਿਉਂਦੇ ਤਿਉਂ ਬਣਨੇ ਚਾਹੀਦੇ ਤੇ ਉਹਨਾਂ ਦੋਸ਼ੀਆਂ ਤੇ ਵੱਡੀ ਪੱਧਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਠੰਡੀ ਨਹੀਂ ਪੈਣੀ ਚਾਹੀਦੀ।
ਤੇ ਫਿਰ ਗੈਰ ਕਾਨੂੰਨੀ ਕਰਨ ਵਾਲੇ ਬੰਦੇ ਅੱਜ ਮੁੱਛਾਂ ਨੂੰ ਤਾ ਦੇਈ ਫਿਰਦੇ ਆ, ਤੇ ਜਿਹੜੇ ਕਾਨੂੰਨ ਦੇ ਰਾਖੇ ਆ ਸਾਰੇ ਬੈਠੇ ਆ, ਕਾਨੂੰਨ ਨੂੰ ਸਹੀ ਲਹੀਆਂ ਤੇ ਤੋਰ ਰਹੇ ਆ, ਉਹ ਅਸੀਂ ਧਰਨਿਆਂ ਤੇ ਬੈਠੇ ਆ। ਮੈਂ ਕਹਿਣਾ ਹੁਣ ਮੈਨੂੰ ਦੱਸੋ, ਅੱਜ ਮਿਨੋਰਟੀ ਕਮਿਸ਼ਨ ਕਿੱਥੇ ਬੈਠਾ? ਮਿਨੋਰਟੀ ਕਮਿਸ਼ਨ ਕਿਉਂ ਨਹੀਂ ਬੋਲਿਆ? ਐਸਸੀ ਤੇ ਐਸਸੀਟੀ ਕਮਿਸ਼ਨ ਕਿਉਂ ਨਹੀਂ ਬੋਲਿਆ? ਜੇ ਇੱਕ ਰਾਮਦੇਵ ਇਹ ਦਵਾਨੀ ਦਾ ਬਾਬਾ ਜਿਹੜਾ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਗਿਆ, ਤੇ ਜਦੋਂ ਭੱਜ ਗਿਆ ਤੇ ਗੁਰਦੁਆਰੇ ਰਕਾਬਗੰਜ ਵੜ ਗਿਆ, ਅਗਲੇ ਦਿਨ ਹਾਈ ਕੋਰਟ ਦਿੱਲੀ ਨੇ ਸੂਓ ਮੋਟੋ ਐਕਸ਼ਨ ਲੈ ਕੇ ਦਿੱਲੀ ਦੇ ਡੀਜੀਪੀ ਨੂੰ ਸੱਦਿਆ ਕਿ ਬਾਬੇ ਨੂੰ ਤੂੰ ਨਹੀਂ ਕੁਛ ਕਰ ਸਕਦਾ ਤੇ ਮਾਫੀ ਮੰਗ। ਤੇ ਫਿਰ ਕਾਨੂੰਨ ਤਾਂ ਸਾਰਿਆਂ ਲਈ ਬਰਾਬਰ ਹੈ, ਤੇ ਫਿਰ ਪੰਜਾਬ ਦੀ ਹਾਈ ਕੋਰਟ ਨੇ ਸੂਓ ਮੋਟੋ ਐਕਸ਼ਨ ਕਿਉਂ ਨਹੀਂ ਲਿਆ ਕਿ ਇਹ ਨੌਜਵਾਨ ਦੇ ਚੱਡੇ ਪਾੜੇ ਗਏ ਨੇ, ਇਹਦੇ ਤੇ ਜ਼ਬਰ ਹੋਇਆ? ਮਿਨੋਰਟੀ ਕਮਿਸ਼ਨ ਨੇ ਇਹਦਾ ਐਕਸ਼ਨ ਕਿਉਂ ਨਹੀਂ ਲਿਆ ਤੇ ਇੱਥੋਂ ਦੇ ਮੁਲਾਜ਼ਮਾਂ ਨੂੰ ਤਲਬ ਕਿਉਂ ਨਹੀਂ ਕੀਤਾ? ਤੇ ਐਸਸੀ ਐਸਸੀ ਕਮਿਸ਼ਨ ਉਹਨੇ ਕਿਉਂ ਨਹੀਂ ਐਕਸ਼ਨ ਲਿਆ? ਇਹਨੂੰ ਵੀ ਤੁਰੰਤ ਐਕਸ਼ਨ ਲੈਣਾ ਚਾਹੀਦਾ।
ਇਸ ਕਰਕੇ ਮੈਂ ਕਹਿਣਾ ਭਾਈ ਪੁਲਿਸ ਵਾਲਿਓ, ਅਸੀਂ ਤੁਹਾਡੇ ਨਾਲ ਪਹਿਲਾਂ ਲੜਾਈ ਅਸੀਂ ਨਹੀਂ ਲੜਦੇ, ਜਦੋਂ ਲੜਦੇ ਚਿੱਚੜ ਹੈ ਚਿੰਬੜ ਜਾਂਦੇ ਐ, ਇੱਕ ਰਹਿ ਜੀਏ, ਦੋ ਰਹਿ ਜੀਏ। ਬਰਗਾੜੀ ਮੋਰਚੇ 'ਚ ਅਸੀਂ ਪੰਜ ਹੀ ਰਹਿ ਗਏ ਸੀ, ਪੰਜਾਂ ਤੋਂ ਵੇਖ ਲਓ ਸਾਰੇ ਪੁੱਠੇ ਹੋਏ ਪਏ ਨੇ, ਵਿਧਾਨ ਸਭਾ ਗੂੰਜਣ ਲੱਗ ਪਈਆਂ। ਤੇ ਫਿਰ ਅਸੀਂ ਸਾਰੇ ਜ਼ਬਰ ਸਹਿਣ ਵਾਲੇ ਗੱਲ ਤੇ ਇਹਦੇ ਤੇ ਕਾਨੂੰਨ ਜੇ ਸਾਰਿਆਂ ਤੇ, ਇਹਨਾਂ ਤੇ ਤੁਰੰਤ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ, ਇਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਖੁੱਲਣੀ ਚਾਹੀਦੀ ਆ ਕਿ ਇਹਨਾਂ ਦਾ ਪਿੱਛੇ ਪਿੱਛੇ ਜਿੱਥੇ ਜਿੱਥੇ ਇਹ ਲੱਗੇ ਰਹੇ ਨੇ ਉਹ ਕੀ ਅਫਸਰ ਹੈ, ਕਿਹੋ ਜਿਹਾ ਵਿਹਾਰ ਰਿਹਾ, ਕਿੰਨੀ ਰਿਸ਼ਵਤ ਲੈਂਦੇ ਰਹੇ ਆ, ਕਿਵੇਂ ਕਿਵੇਂ ਲੱਗਦੇ ਰਹੇ ਆ, ਇਹ ਸਾਰਾ ਕੁਛ ਇਹਨਾਂ ਦਾ ਕਰਨਾ ਚਾਹੀਦਾ। ਇਸ ਕਰਕੇ ਇਹਦਾ ਤੁਰੰਤ ਐਕਸ਼ਨ ਆ, ਮਾਫੀ ਵੀ ਮੰਗਣੀ ਚਾਹੀਦੀ ਆ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਤੇ ਸ਼੍ਰੋਮਣੀ ਅਕਾਲੀ ਦਲ ਫਤਿਹ ਚਟਾਨ ਵਾਂਗ ਇਹਨਾਂ ਦੇ ਨਾਲ ਖੜਾ ਤੇ ਖੜਾ ਰਹੂਗਾ, ਕਿਉਂਕਿ ਸਾਡੀ ਲੜਾਈ ਜ਼ਬਰ ਨਾਲ ਹੈ, ਕਿਸੇ ਵਿਸ਼ੇਸ਼ ਵਿਅਕਤੀ ਨਾਲ ਨਹੀਂ ਲੜਾਈ। ਇਹਦਾ ਤੁਰੰਤ ਹੱਲ ਕਰਨਾ ਚਾਹੀਦਾ। ਇਹ ਨਿੱਕੀ ਜਿਹੀ ਚੰਗਿਆੜੀ ਹੈ, ਜਦੋਂ ਸੜਕਾਂ ਤੇ ਗੱਲ ਆ ਗਈ ਤੁਹਾਡੇ ਤੋਂ ਨਹੀਂ ਸੰਭਲਣੀ, ਇਸ ਕਰਕੇ ਇਹਦਾ ਤੁਰੰਤ ਹੱਲ ਕਰਨਾ ਚਾਹੀਦਾ ਤੇ ਇਨਸਾਫ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜੀ ਜਿਹੜਾ ਅੱਜ ਤੁਸੀਂ ਗੋਰਾ ਮੱਤਾ ਦੇ ਤਸ਼ੱਦਦ ਦੇ ਮਾਮਲੇ ਵਿੱਚ ਜੈਤੋ ਆਏ ਹੋ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਅਸੀਂ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ, ਉੱਥੇ ਨਮਸਕਾਰ ਕੀਤੀ ਆ ਤੇ ਗੁਰੂ ਸਾਹਿਬ ਨੂੰ ਅਸੀਂ ਅਰਦਾਸ ਬੇਨਤੀ ਕੀਤੀ ਹੈ ਕਿ ਜੋ ਜ਼ੁਲਮ ਹੋ ਰਿਹਾ ਇਹ ਗਰੀਬਾਂ ਤੇ ਤਸ਼ੱਦਦ ਹੋ ਰਿਹਾ ਜਾਂ ਆਮ ਇਨਸਾਨ ਤੇ, ਤੇ ਉਹਨੂੰ ਸੱਚੇ ਪਾਤਸ਼ਾਹ ਤੁਸੀਂ ਸਾਰਿਆਂ ਨੂੰ ਸਾਨੂੰ ਹਿੰਮਤ ਦਿਓ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਇਸ ਜ਼ੁਲਮ ਨੂੰ ਠੱਲ ਪਾ ਸਕੀਏ। ਤੇ ਅਸੀਂ ਇਸ ਘਟਨਾ ਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਕਿ ਜੋ ਅਣਮਨੁੱਖੀ ਜੋ ਉਹਨਾਂ ਨਾਲ ਵਰਤਾਰਾ ਵਰਤਾਇਆ ਗਿਆ, ਉਹਨਾਂ ਦੇ ਚੱਡੇ ਪਾੜਨੇ ਜਾਂ ਉਹਨਾਂ ਦੇ ਸਰੀਰਕ ਤਸ਼ੱਦਦ ਤੋਂ ਇਲਾਵਾ ਜਿਹੜਾ ਉਹਨਾਂ ਦੇ ਮੂੰਹ 'ਚ ਗੰਦਾ ਪਾਣੀ ਪਾਉਣਾ, ਇੱਕ ਬਹੁਤ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਜਿਹੜੀ ਆ, ਉਹ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਗੁਰੂ ਵੀ ਮਾਫ ਨਹੀਂ ਕਰੂਗਾ, ਰੱਬ ਵੀ ਮਾਫ ਨਹੀਂ ਕਰੂਗਾ ਕਿ ਜੋ ਇਹੋ ਜਿਹਾ ਜਿਹੜੇ ਇਹਨਾਂ ਨੇ ਘਟਨਾ ਕੀਤੀ ਆ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਮੈਂ ਤਾਂ ਕਹਿਣਾ ਕਿ ਉਹਨਾਂ ਨੂੰ ਇਹਨਾਂ ਦੇ ਚਰਨ ਫੜ ਲੈਣੇ ਚਾਹੀਦੇ ਆ, ਇਹਨਾਂ ਨੂੰ ਆਪਣੀ ਗਲਤੀਆਂ ਜਿਹੜੀਆਂ ਭੁੱਲਾਂ ਜਿਹੜੀਆਂ ਬਖਸ਼ਾਉਣੀਆਂ ਚਾਹੀਦੀਆਂ ਕਿ ਉਹਨਾਂ ਨੇ ਬਹੁਤ ਵੱਡੀ ਗੁਨਾਹ ਕੀਤਾ ਵਾ ਇਹ। ਤੇ ਇਸ ਕਰਕੇ ਅਸੀਂ ਤੇ ਐਸੀ ਕਮਿਸ਼ਨ ਨੂੰ ਵੀ, ਸਾਰਿਆਂ ਨੂੰ, ਘੱਟ ਗਿਣਤੀ ਕਮਿਸ਼ਨ ਨੂੰ ਵੀ ਕਹਿੰਦੇ ਕਿ ਇਸ ਚੀਜ਼ ਤੇ ਸਾਰਿਆਂ ਨੂੰ ਐਕਸ਼ਨ ਲੈਣਾ ਚਾਹੀਦਾ ਤੇ ਸਾਰਿਆਂ ਨੂੰ ਇਹ ਜਿਹੜੀ ਆ ਇਹੋ ਜਿਹੀ ਘਿਨਾਉਣੀ ਹਰਕਤ ਕੋਈ ਕਰਨ ਦੀ ਦੁਬਾਰਾ ਜੁਰਤ ਨਾ ਕਰ ਸਕੇ।
ਲੱਗਦਾ ਕਿਤੇ ਨਾ ਕਿਤੇ ਜਿਹੜਾ ਦੌਰ ਪਹਿਲਾਂ ਸ਼ੁਰੂ ਹੋਇਆ ਸੀਗਾ, ਮੈਂ ਉਸ ਦੌਰ ਦਾ ਨਾਂ ਨਹੀਂ ਲਵਾਂਗਾ, ਤੁਸੀਂ ਆਟੋਮੈਟਿਕਲੀ ਸਮਝ ਗਏ ਕਿ ਉਹ ਦੌਰ ਨੂੰ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਹਾਂਜੀ, ਇਹ ਮੇਰਾ ਖਿਆਲ ਹੈ ਕਿ ਸਰਕਾਰ ਜਿਹੜੀ ਹੈ ਸਾਡੀ ਪੁਲਿਸ ਦਾ ਉਦੋਂ ਦਾ ਦਿਮਾਗ ਖਰਾਬ ਹੋ ਚੁੱਕਾ ਹੋਇਆ ਕਿ ਉਹ ਆਪਣੇ ਕਾਨੂੰਨ ਦੇ ਹੱਦਾਂ ਤੋਂ ਬਾਹਰ ਜਾ ਕੇ ਉਹਨਾਂ ਨੇ ਕਈ ਹਜ਼ਾਰਾਂ ਨੌਜਵਾਨਾਂ ਨੂੰ ਉਹਨਾਂ ਨੇ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ, ਉਦੋਂ ਵੀ ਤਸ਼ੱਦਦ ਬਹੁਤ ਕੀਤਾ। ਪਰ ਮੇਰਾ ਖਿਆਲ ਹੈ ਕਿ ਹੁਣ ਜ਼ਮਾਨਾ ਕੁਛ ਬਦਲ ਰਿਹਾ ਸੀਗਾ, ਇਹਨਾਂ ਨੂੰ ਉਹਦੀ ਉਹ ਬਦਲੇ ਹਾਲਾਤਾਂ ਦੇ ਮੁਤਾਬਕ ਆਪਣੀਆਂ ਜਿਹੜੀਆਂ ਡਿਊਟੀਆਂ ਆਪਣੇ ਉਹਨਾਂ ਉਹਨਾਂ ਲੋਕਾਂ ਨੂੰ ਜਿਹੜਾ ਨੇ ਉਦੋਂ ਕੀਤਾ, ਉਹਨਾਂ ਨੂੰ ਅੱਜ ਸਜ਼ਾਵਾਂ ਮਿਲ ਰਹੀਆਂ ਤੇ ਤੀਹ ਤੀਹ ਬੱਤੀ ਬੱਤੀ ਸਾਲ ਬਾਅਦ। ਤੇ ਇਹ ਜਿਹੜਾ ਅੱਜ ਕਰ ਰਹੇ ਇਹ ਇਹ ਵੀ ਕਿਤੇ ਇੱਦਾਂ ਨਹੀਂ ਜਾਊਗਾ। ਇਹ ਵੀ ਮੇਰੇ ਖਿਆਲ ਉਹਨਾਂ ਨੂੰ ਜਿਹੜਾ ਜੋ ਜੋ ਗੁਰੂ ਮਹਾਰਾਜ ਦਾ ਵਾਕ ਹੈ, ਜੈਸਾ ਬੀਜੇ ਸੋ ਲੁਣੇ ਕਰਮਾ ਸੰਦਰਾ ਖੇਤ, ਜੋ ਇਹ ਬੀਜ ਰਹੇ ਆ, ਜੋ ਕਰ ਰਹੇ ਆ, ਤਾਂ ਉਹਦੀ ਉਹਦੇ ਇਹ ਇਹਨਾਂ ਨੂੰ ਕਰਨਾ ਹੀ ਪਊਗਾ, ਗੁਰੂ ਮਹਾਰਾਜ ਦਾ ਇਨਸਾਫ ਤੇ ਹੋਊਗਾ ਹੀ।
ਖਾਲਸਾ ਜੀ, ਆਪਾਂ ਭਾਈ ਅੰਮ੍ਰਿਤਪਾਲ ਜੀ ਦੇ ਮੁੱਦੇ ਤੇ ਆਈਏ।
ਹੂੰ
ਸਰਸਾ ਸਾਧ ਨੂੰ ਵਾਰ-ਵਾਰ ਪੈਰੋਲ ਮਿਲ ਰਹੀ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਸੈਸ਼ਨ ਵਿੱਚ ਭਾਗ ਲੈਣ ਦੀ ਵੀ ਇਜਾਜ਼ਤ ਨਹੀਂ ਮਿਲੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਤੇ ਦੇਖੋ ਜੀ, ਸਾਡੀ ਕੌਮ ਨਾਲ, ਸਾਡੇ ਪੰਜਾਬੀਆਂ ਨਾਲ ਹਮੇਸ਼ਾ ਹੀ ਦਿੱਲੀ ਸਟੇਟ ਧੱਕਾ ਕਰਦੀ ਆ ਰਹੀ ਹੈ। ਅੰਮ੍ਰਿਤਪਾਲ ਦਾ ਕੀ ਕਸੂਰ ਆ, ਜਾਂ ਸਾਡੇ ਬੰਦੀ ਸਿੰਘ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਤੋਂ ਵੀ ਡਬਲ ਡਬਲ ਸਜ਼ਾਵਾਂ ਭੋਗ ਲਈਆਂ, ਉਹਨਾਂ ਨੂੰ ਵੀ ਜੇ ਉਹਨਾਂ ਦੇ ਘਰ 'ਚ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਉਹਨੂੰ ਘੰਟਿਆਂ 'ਚ ਪਰੋਲ, ਘੰਟਾ ਦੋ ਘੰਟੇ ਕਈ ਸ਼ਰਤਾਂ ਲਾ ਕੇ ਪਰੋਲ ਦਿੱਤੀ ਜਾਂਦੀ ਹੈ। ਤੇ ਜਿਹੜਾ ਇਹੋ ਜਿਹੇ ਬੰਦੇ ਜਿਨ੍ਹਾਂ ਦੇ ਘਿਨਾਉਣੇ ਅਪਰਾਧ ਆ, ਜਿਨ੍ਹਾਂ ਤੇ ਬਲਾਤਕਾਰ ਵਰਗੇ ਕਤਲਾਂ ਦੇ ਦੋਸ਼ ਆ ਜਾਂ ਹੋਰ ਪਤਾ ਨਹੀਂ ਕਿੰਨੇ ਕੇਸ ਚੱਲ ਰਹੇ ਆ, ਉਹਨਾਂ ਲੋਕਾਂ ਨੂੰ ਇਹਨਾਂ ਨੇ ਮਹਿਮਾਨ ਬਣਾ ਕੇ ਰੱਖਿਆ ਹੋਇਆ। ਕਾਨੂੰਨ ਦਾ ਧੱਜੀਆਂ ਉਡਾਈਆਂ ਜਾ ਜਾ ਰਹੀਆਂ, ਸਾਡੇ ਲੋਕਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਜਾ ਰਿਹਾ। ਮੇਰਾ ਖਿਆਲ ਹੈ ਕਿ ਬਹੁਤ ਮਾੜੀ ਗੱਲ ਆ। ਸਰਕਾਰ ਨੂੰ ਜਾਂ ਕਾਨੂੰਨ ਨੂੰ ਸਾਰਿਆਂ ਵਾਸਤੇ ਕਹਿਣ ਨੂੰ ਤੇ ਕਿਹਾ ਜਾਂਦਾ ਕਿ ਸਾਰਿਆਂ ਵਾਸਤੇ ਕਾਨੂੰਨ ਇੱਕ ਆ, ਪਰ ਬਹੁਤ ਵੱਡਾ ਫਰਕ ਆ। ਕਈਆਂ ਨੂੰ ਕਾਨੂੰਨ ਉਹਨਾਂ ਦੇ ਹੱਥਾਂ 'ਚ ਖੇਡ ਰਹੇ ਆ, ਕਾਨੂੰਨ ਆਪਣੀ ਜੇਬ 'ਚ ਪਾ ਕੇ ਘੁੰਮ ਰਹੇ ਆ, ਤੇ ਕਈਆਂ ਦੇ ਕਾਨੂੰਨ ਬੇਲੋੜਾ ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ, ਜਿੱਦਾਂ ਹੁਣ ਗੋਰਾ ਮੱਤਾ ਤੇ ਹੋਇਆ ਕਿ ਜੋ ਆਪਣੇ ਕੋਈ ਇਨਸਾਫ ਦੀ ਗੱਲ ਕਰਦਾ ਤੇ ਉਹਨਾਂ ਤੇ ਇਹੋ ਜਿਹਾ ਅਣਮਨੁੱਖੀ ਤਸ਼ੱਦਦ ਕੀਤਾ ਜਾਂਦਾ।
ਕਿਤੇ ਨਾ ਕਿਤੇ ਲੱਗਦਾ ਪੰਜਾਬ 'ਚ ਦਲਿਤ ਵਰਸਸ ਜਨਰਲ ਵਰਗ ਦਾ ਕਿਤੇ ਨਾ ਕਿਤੇ ਪਾੜਾ ਪਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ।
ਇਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਪੱਧਰ ਤੇ ਸਾਨੂੰ, ਮੈਂ ਦਲਿਤ ਭਰਾਵਾਂ ਨੂੰ ਵੀ, ਜ਼ਿਮੀਂਦਾਰ ਭਰਾਵਾਂ ਨੂੰ ਵੀ, ਸਾਰਿਆਂ ਨੂੰ ਚਾਹੁੰਦਾ ਕਿ ਆਪਾਂ ਨੂੰ ਗੁਰੂ ਮਹਾਰਾਜ ਨੇ ਜਿਹੜਾ ਫਲਸਫਾ ਦਾ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਸਾਡੇ 'ਚ ਜਾਤ ਪਾਤ ਤੋਂ ਸਾਨੂੰ ਰਹਿਤ ਸਮਾਜ ਦੀ ਗੁਰੂ ਮਹਾਰਾਜ ਨੇ ਦਿੱਤਿਆ ਸੀ। ਸਾਨੂੰ ਸਾਰਿਆਂ ਨੂੰ ਉਸ ਫਲਸਫੇ ਨੂੰ ਉਹਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ। ਸਾਨੂੰ ਆਪਸੀ ਭਾਈਚਾਰਾ ਬਣਾ ਕੇ ਹੀ ਅਸੀਂ ਇਹ ਇਹ ਇਹੋ ਜਿਹੇ ਹਾਲਾਤਾਂ 'ਚੋਂ ਨਿਕਲ ਸਕਦੇ ਹਾਂ। ਜੇ ਅਸੀਂ ਆਪਸ ਵਿੱਚ ਵੰਡੇ ਗਏ ਤੇ ਸਾਡੇ ਤੇ ਤਸ਼ੱਦਦ ਹੋਰ ਵੀ ਹੋਊਗਾ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਰਲ ਮਿਲ ਕੇ ਜੋ ਵੀ ਆਪਸੀ ਭਾਈਚਾਰਾ ਉਹਨੂੰ ਮਜ਼ਬੂਤ ਰੱਖੀਏ, ਬਣਾ ਕੇ ਰੱਖੀਏ, ਕਿਉਂ ਅਸੀਂ ਸਦੀਆਂ ਤੋਂ ਸਾਡਾ ਭਾਈਚਾਰਾ ਇਕੱਠਾ ਰਿਹਾ ਤੇ ਇਹ ਜਿਹੜੀ ਜਾਤ ਪਾਤ ਦਾ ਕੋਹੜ ਆ, ਇਹਨੂੰ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਗੁਰੂ ਤੋਂ ਸਿੱਖਿਆ ਲੈ ਕੇ ਆਪਾਂ ਸਾਰੇ ਜਣੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੀਏ।
ਖਾਲਸਾ ਜੀ, ਆਉਣ ਵਾਲੇ ਟਾਈਮ 'ਚ ਬੰਦੀ ਸਿੰਘਾਂ ਦੇ ਮਾਮਲੇ 'ਚ ਜਾਂ ਭਾਈ ਅਮਰਪਾਲ ਸਿੰਘ ਦੇ ਮਾਮਲੇ ਵਿੱਚ ਕੋਈ ਰਣਨੀਤੀ ਲਿਖੀ ਤੁਹਾਡੀ ਜਥੇਬੰਦੀ ਵੱਲੋਂ?
ਨਹੀਂ, ਸਾਡੀ ਜਥੇਬੰਦੀ ਤੇ ਸਾਰੇ ਅਸੀਂ ਜਿੱਥੇ ਵੀ ਉਹ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ, ਜਿੱਥੇ ਬੰਦੀ ਸਿੰਘਾਂ ਵਾਸਤੇ ਬੇਅਦਬੀ ਦਾ ਮੋਰਚਾ ਲੱਗਾ ਹੋਇਆ ਤੇ ਬਾਕੀ ਹੋਰ ਵੀ ਜਿੱਦਾਂ ਦੇ ਇਹੋ ਜਿਹੇ ਮੋਰਚੇ, ਅਸੀਂ ਸਾਰਿਆਂ ਦੀ ਹਮਾਇਤ ਕਰਦੇ ਹਾਂ ਕਿ ਸਭ ਸਾਰੇ ਸਾਡੇ ਪੰਜਾਬ ਨਾਲ ਧੱਕਾ ਹੋ ਰਿਹਾ, ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ, ਸਾਡੇ ਲੋਕਾਂ ਤੇ ਜ਼ੁਲਮ ਹੋ ਰਿਹਾ, ਇਹਦੇ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ। ਅਸੀਂ ਇਸ ਮੋਰਚੇ ਨੂੰ ਵੀ ਪੂਰਨ ਹਮਾਇਤ ਦਿੰਦੇ ਹਾਂ ਤੇ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਅਠਾਈ ਤਰੀਕ ਨੂੰ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਇਹ ਇਸ ਜੋ ਜ਼ੁਲਮ ਦੇ ਖਿਲਾਫ ਲੜਾਈ ਲੜੀ ਜਾ ਰਹੀ, ਉਹ 'ਚ ਤੁਸੀਂ ਆਪਣਾ ਯੋਗਦਾਨ ਪਾਓ ਤੇ ਆਪਣੇ ਜਾਗਦੀ ਜ਼ਮੀਰ ਹੋਣ ਦਾ ਸਬੂਤ ਦਿਓ। ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।